ਬਦਲਾਵ ਦੀ ਲਹਿਰ ਚੱਲ ਪਈ ਹੈ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਉਸੀ ਚਾਹੁੰਦੇ ਆ ਕਿ ਜਿਸ ਉਮਰ ਚ ਜਨੂਨ ਹੈ ਜਿਸ ਉਮਰ ਚ ਜੋਸ਼ ਤੇ ਜਜ਼ਬਾ ਹੈ ਉਸ ਉਮਰ ਚ ਡਿਗਰੀ ਮੁਤਾਬਕ ਨੌਕਰੀ ਮਿਲ ਜੇ ਕੋਈ ਬੰਦਾ ਨਹੀਂ ਬਾਹਰ ਜਾਣ ਨੂੰ ਗਾਊਗਾ ਬਾਹਰ ਕੋਈ ਆਪਣਾ ਕੋਈ ਖੁਸ਼ੀ ਨੂੰ ਥੋੜੀ ਜਾਣੇ ਬਾਹਰ ਮਜਬੂਰੀ ਚ ਜਾਣੇ ਵੀ ਹੋਰ ਕੀ ਕਰੀਏ ਫਿਰ ਮਾਂ ਪਿਓ ਵੀ ਕਹਿੰਦੇ ਆ ਪੁੱਤਾ ਤੇ ਨਸ਼ੇ ਨੁਸ਼ੇ ਚ ਪੈ ਜਾਏਗਾ ਬੁਰੀ ਸੰਗ ਚ ਪੈ ਜਾਏਗਾ ਨੌਕਰੀ ਇੱਥੇ ਮਿਲਣੀ ਨਹੀਂ ਇਹ ਤਾਂ ਲੀਡਰਾਂ ਦੇ ਤੀਆਂ ਪੁੱਤਾਂ ਵਾਤੀ ਆ ਸਾਰਾ ਕੁਝ ਰਿਹਾ ਇੱਥੇ ਤਾਂ ਕਿਆ ਪੁੱਤ ਚਲਾ ਜਾ ਕਿਤੇ ਬਾਹਰ ਚਲਾ ਜਾ ਕੋਈ ਗਵਾਂਢੀ ਜਾਂ ਪਿੰਡ ਚੋਕੂ ਗਿਆ ਹੁੰਦਾ ਉਹਦੀ ਉਦਾਹਰਨ ਦੇ ਦਿੰਦੇ ਆ ਦੇਖ ਲੈ 2 ਸਾਲ ਹੋ ਗਏ ਉਹਨੂੰ ਗਏ ਨੂੰ ਹਰੇਕ ਮਹੀਨੇ ਪੈਸੇ ਭੇਜ ਦਿੰਦਾ ਉਹਦੇ ਭਰਾ ਨੇ ਮੋਟਰਸਾਈਕਲ ਲੈ ਰੱਖਿਆ ਇਦਾਂ ਦੀਆਂ ਵੀ ਐਗਜ਼ਾਮਪਲ ਆ ਜਾਂਦੀਆਂ ਸੋ ਹੁਣ ਧਾਰਲੇ ਮੁਲਕ ਵੀ ਕਿੰਨਾ ਚਿਰ ਚੱਲਣਗੇ ਉਹ ਵੀ ਹੁਣ ਉਧਰੋਂ ਕੱਢਣ ਲੱਗ ਗਏ ਆਪਾਂ ਨੂੰ ਫਿਰ ਆਪਾਂ ਕਿੱਥੇ ਜਾਵਾਂਗੇ ਹੁਣ ਫਿਰ ਜ਼ਿਆਦਾ ਹੋ ਗਏ ਨਾ ਸਾਡੀ ਧਰਤੀ 'ਚ ਕਮੀ ਆ ਕੋਈ ਜਾਂ ਸਾਡੀ ਕੌਮ 'ਚ ਮਿਹਨਤ ਦੀ ਕਮੀ ਆ ਕੋਈ ਸਭ ਤੋਂ ਮਿਹਨਤੀ ਕੌਮ ਆ ਸਾਡੀ ਸਭ ਤੋਂ ਫਰਟਾਈਲ ਲੈਂਡ ਦੇ ਮਾਲਕਾਂ ਸੀ ਉਪਜਾਊ ਧਰਤੀ ਦੇ ਗੁਰੂਆਂ ਦੀ ਬਾਣੀ ਹਰ ਘਰ ਹਰ ਪਿੰਡ ਚ ਸਰਵਤ ਦਾ ਪਹਿਲਾ ਮੰਗਲ ਆ ਸਵੇਰ ਸ਼ਾਮਰ ਦਾਸ ਹੁੰਦੀ ਹੈ ਸ਼ਹੀਦਾਂ ਦੇ ਵਾਰਿਸਾਂ ਸੀ ਭਗਤ ਸਿੰਘ ਹੋਰਾਂ ਦੇ ਉਹਨਾਂ ਨੇ 23-23 ਸਾਲ ਦੀ ਉਮਰ ਚ ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ ਚ ਉਹਨਾਂ ਨੇ ਫਾਂਸੀ ਦੇ ਰਸਤੇ ਇਸ ਕਰਕੇ ਥੋੜੀ ਚੁੱਮੇ ਸੀ ਕਿ ਆਪਾਂ ਫੇਰ ਅੰਗਰੇਜ਼ਾਂ ਕੋਲ ਜਾਈਏ 40-40 ਲੱਖ ਦੇ ਕੇ ਮਾਂ ਦੀਆਂ ਬਾੜੀਆਂ ਵੇਚ ਕੇ ਕਿਤੇ ਉਹਨੂੰ ਪਹਿਲਾਂ ਕੱਢਣ ਲਈ ਮਰੀ ਗਿਆ ਉਹਨਾਂ ਨੂੰ ਹੁਣ ਪਹੁੰਚਣ ਲਈ ਮਰੀ ਜਾਂਦਾ ਉਹਨਾਂ ਕੋਲੇ। ਭੁਜੀ ਨਹੀਂ ਚੰਗੇ ਸੀ ਇੱਥੇ ਰੱਖ ਲੈਂਦੇ ਉਹਨਾਂ ਨੂੰ। ਆਪਕ ਕਾਦੇ ਵਾਸਤੇ ਪਸੀ ਦੀ ਆਸਮ ਪਗ ਸਿੰਘ ਵਰਗੇ ਰਾਜਗੁਰੂ ਸੁਖਦੇਵਰਾਮ ਵਰਗੇ ਹੀਰੇ ਗਵਾਲੇ ਕਾਦੇ ਵਾਸਤੇ ਉਹ ਵੀ 90 90 ਸਾਲ ਦੀ ਉਮਰ ਆ ਪੋਗ ਲੈਂਦੇ ਜੇ ਆਹੀ ਸਿਸਟਮ ਰੱਖਣਾ ਸੀ। ਸੋ ਸਿਸਟਮ ਨੂੰ ਬਦਲਣਾ ਪਊਗਾ। ਸਿਸਟਮ 'ਚ ਬਦਲਾ ਹੌਲੀ-ਹੌਲੀ ਆਊਗਾ ਕਿਉਂਕਿ ਬਹੁਤ ਮੈਂ ਜਦੋਂ ਤੋਂ ਖੜਾ ਮੈਂ ਰਾਜਨੀਤੀ 'ਚ 14 ਤੋਂ ਹੀ ਆਗੇ ਸੀਗੇ, ਐਮਪੀ ਬਣ ਗਏ ਸੀ ਪਰ ਐਮਪੀ ਬਾਕੀ ਜਿੰਨਾ ਕੋ ਏਰੀਆ ਹੁੰਦਾ ਉਸੇ ਪੱਧਰ ਦੀ ਫੈਸਲੇ ਲੈ ਸਕਦੇ ਪੰਜਾਬ ਦੇ ਵਿੱਚ ਵੀ 2022 ਦੇ ਵਿੱਚ ਤੁਸੀਂ ਜਿੰਮੇਵਾਰੀ ਦਿੱਤੀ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫਾਈਲਾਂ ਮਤਲਬ ਲੱਗਦਾ ਲੋਕਾਂ ਦੇ ਖੂਨ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ ਕੋਈ ਇਹ ਜੀ ਫਾਈਲ ਮੈਨੂੰ ਲੱਭੀ ਨਹੀਂ ਜੀ ਜਿੱਥੇ ਲੋਕਾਂ ਦਾ ਭਲਾ ਹੁੰਦਾ ਹੋਵੇ ਖਾਣ ਵਾਲੀਆਂ ਹੀ ਨੇ ਸਾਰੀਆਂ ਇਹ ਚੋ ਕਿੰਨੇ ਬਚਦੇ ਨੇ ਇਹ ਚੋ ਕਿੰਨੇ ਪਰਸੈਂਟ ਬਚਦਾ ਹੈ ਇਹ ਜੋ ਆਪਣਾ ਕਿੰਨਾ ਹੈ ਇਹ ਚੋ ਆਪਣਾ ਕਿੰਨਾ ਹੈ ਆਈ ਹੈ ਬਸ ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਨਾਲ ਲਿਆ ਸਕਦੇ ਹੋ ਤੁਸੀਂ ਆਪਦੇ ਵਾਲੇ ਸਾਨੂੰ ਤਾਂ ਇਹ ਦੱਸਿਆ ਗਿਆ ਭਾਈ ਨਾਲ ਕੁਝ ਨਹੀਂ ਜਾਂਦਾ ਸੰਤ ਸਾਡੀਆਂ ਮਾਵਾ ਨੇ ਦਾਦੀਆਂ ਨੇ ਹੀ ਦੱਸਿਆ ਇਹਨਾਂ ਨੇ ਵੀ ਤਰੇ ਨਾਲ ਜਾਣ ਲੱਗ ਗਏ ਭਾਈ ਵੀ ਜਿਹੜੇ ਸਾਬ ਤੇ ਖਾਂਦੇ ਸੀ ਲੁੱਟਦੇ ਸੀ ਇਹ ਤਾਂ ਨਾਲ ਜਾਣ ਵਾਲੀ ਕੰਮ ਹੈ ਇੱਥੇ ਤੈਨਨੇ ਕੀ ਕਰਨੇ ਨੇ ਇਹ ਦੋ ਰੋਟੀਆਂ ਖਾ ਕੇ ਬਲਕਿ ਜੇ ਪੈਸੇ ਵਾਜਣ ਡਾਕਟਰ ਰੋਟੀ ਘਟਾਉਂਦਾ ਕਦੀ ਵੀ ਜੀ ਤੁਹਾਨੂੰ ਕਾਰਬੋਹਾਈਡਰੇਟਸ ਵਾਧਦੇ ਨੇ ਕੰਮ ਖਰਾਬ ਹੋ ਇੱਕ ਰੋਟੀ ਘੱਟ ਕਰੋ ਤੇ ਕਰੇਲੇ ਦਾ ਸੂਪ ਪੀਆ ਕਰੋ ਜਾਂ ਕद्दू ਦਾ ਹੈਨਾ ਉਹ ਕੋਈ ਵੱਧਦਾ ਨਹੀਂ ਉਹਦੇ ਨਾਲ ਵਰਦੀ ਗੁਰੂ ਵੀ ਬੰਦ ਕਰਦੇ ਸ਼ੂਗਰ ਹੋ ਜਾਂਦੀ ਉਹ ਤੱਕ ਹੈਨਾ ਸੋ ਮਤਲਬ ਪਤਾ ਨਹੀਂ ਕਿਹੜੇ ਲਾਲਚ ਚ ਪਏ ਨੇ ਆਪਣੇ ਬੰਦਿਆਂ ਨੂੰ ਲੁੱਟ ਜਾਂਦੇ ਨੇ ਜਾਂ ਕੋਈ ਹੁਣ ਜਿੰਨਾ ਭ੍ਰਿਸ਼ਟਾਚਾਰੀਆਂ ਨੇ ਆਪਣੇ ਦੇਸ਼ ਨੂੰ ਹੀ ਲੁੱਟ ਲਿਆ ਕੁਸ਼ਿੰਗਪੁਰ ਲੁੱਟਿਆ ਉਹਨਾਂ ਨੇ ਆਪਣੇ ਲੁੱਟਿਆ ਆਪਣੀ ਉਹਦੇ ਨਾਲ ਕਿਸੇ ਹੱਕ ਕਿਸੇ ਦਾ ਹੱਕ ਤਾਂ ਮਰਦਾ ਹੀ ਹੈ ਨਾ ਤੇ ਉਹ ਕਰਪਸ਼ਨ ਜਿਹੜੀ ਹੈ ਨਾ ਇਹਦੇ ਕਈ ਨਾਂ ਨੇ ਬੜਵੇਂ ਬਦੀ ਵਦੀ ਨਾਂ ਆ ਰੱਖਿਓ ਇਹਦੇ ਜਿਹੜੀ ਬਚਪਨ ਚ ਕਰਪਸ਼ਨ ਦੇ ਬਚਪਨ ਵਾਲੀ ਛੁੱਟ ਉਹਨੂੰ ਡੋਨੇਸ਼ਨ ਕਹਿ ਦਿੰਦੇ ਨੇ ਸਕੂਲ ਚ ਡੋਨੇਸ਼ਨ ਦਾ ਕੀ ਮਤਲਬ ਹੋਈ ਜਦੋਂ ਬੱਚੇ ਤੁਸੀਂ ਰੱਖਣੇ ਐ ਐਨੀ ਡੋਨੇਸ਼ਨ ਐ ਜੀ ਡੋਨੇਸ਼ਨ ਕਹਿੰਦੇ ਕ腐ਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਐ ਉਹ ਜੇ ਗੱਡੀ ਲੈਣੀ ਆ ਤੁਸੀਂ ਗੱਡੀ ਵੈਸੇ 2 ਮਹੀਨੇ ਨਹੀਂ ਮਿਲਦੀ ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ 50000 ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਜੀ ਤਾਂ ਗੱਡੀ ਅਗਲੇ ਦਿਨ ਮਿਲ ਜੂ ਇਸ ਨੂੰ ਮੈਂ ਉਹ ਵੀ ਕਰਿਓ ਕ腐ਸ਼ਨ ਨਹੀਂ ਐ ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ ਹਰ ਜਗ੍ਹਾ ਤੇ ਨੇ ਤਾਂ ਕ腐ਸ਼ਨ ਦੇ ਨਾਮ ਬਦਲਦੇ ਜਾਂਦੇ ਨੇ ਉਹ ਤਾਂ ਕ腐ਸ਼ਨ ਤਾਂ ਕਿੱਥੋਂ ਚੱਲ ਪੈਂਦੀ ਐ ਦਰਜੀ ਤੋਂ ਚੱਲ ਪੈਂਦੀ ਐ ਆਪਾਂ ਨੂੰ ਦੇ ਆਏ ਕੱਪੜੇ ਯਾਰ ਵੀ ਅਗਲੇ ਹਫਤੇ ਭੂਆ ਦੇ ਮੁੰਡੇ ਦਾ ਵਿਆਹ ਹੈ ਉਹ ਕਹਿੰਦਾ ਯਾਰ ਬੀਰਵਾਰ ਤਾਂ ਹੋ ਗਿਆ ਤੂੰ ਬੁੱਧਵਾਰ ਨੂੰ ਕੱਪੜੇ ਮੰਗਣਾ ਉਹ ਚਲੋ 5 ਰੁਪਏ ਬਾਅਦ ਦੇ ਕੋਈ ਦਾ ਰੋਕ ਲਾ ਕੋਈ ਹੋਰ ਦਾ ਰੋਕ ਲਾ 5 ਰੁਪਏ ਬਾਅਦ ਦੇ ਦੂੰ ਇੱਥੋਂ ਚੱਲ ਪੈਣਾ ਕੰਮ ਇਹ ਉਹ ਕਹਿੰਦਾ ਕਿ ਇੱਥੇ ਕੱਪੜੇ ਰੋਕੂਗਾ ਫਿਰ ਉਹ ਤੁਹਾਨੂੰ ਤਾਂ ਬੁੱਧਵਾਰ ਨੂੰ ਦੇਊਗਾ ਉਹ ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਉਹਨਾਂ ਜਿਹੜਾ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ। ਮੈਂ ਸਾਡੇ ਸਨਾਮ ਤਹਿਸੀਲ ਚ ਇੱਕ ਬੜਾ ਤਹਿਸੀਲਦਾਰ ਪੁਰਾਣੀ ਗੱਲ ਹੈ ਕਾਲਜ ਪੜਦਾ ਸੀ ਉਹਦਾ। ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ। ਤੇ ਕੋਈ ਬਜ਼ੁਰਗ ਆਇਆ ਤੇ ਉਹਨੇ ਰਿਸਟਰੀ ਵਾਸਤੇ ਤਹਿਸੀਲਦਾਰ ਦਫਤਰ ਚ ਗਿਆ। ਤਹਿਸੀਲਦਾਰ ਨੇ ਸਾਈਨ ਕੀਤੇ। ਉਹਨੇ ਟੇਬਲ ਦੇ ਥੱਲੇੋਂ ਦੀ 10000 ਉਹ ਕਹਿੰਦਾ ਬਾਬਾ ਜੀ ਇਹ ਕੀ ਹੈ? ਇਹਨਾਂ ਪੁੱਤ ਦੋ ਕੁ ਮਹੀਨੇ ਪਹਿਲਾਂ ਕਹਿੰਦਾ ਉਹ ਕੋਈ ਹੋਰ ਹੁੰਦਾ ਸੀ ਤੇਰੀ ਥਾਂ ਤੇ ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ ਉਦੋਂ ਇੰਨੇ ਲੱਗੇ ਸੀ ਕਹਿੰਦਾ ਬਾਬਾ ਇਹ ਨਹੀਂ ਚੱਲਨੇ ਉਹ ਕਹਿੰਦਾ ਕਿ ਰੇਟ ਵਧ ਗਿਆ ਜੀ ਫਿਰ ਕੋਹਰ ਦਈਏ ਕਹਿੰਦਾ ਨਾ ਬਾਬਾ ਜੀ ਸਾਨੂੰ ਗਵਰਨਮੈਂਟ ਆ ਹੀ ਕਰਨ ਦੀ ਤਨਖਾਹ ਦਿੰਦੀ ਹੈ ਤਹਿਸੀਲਦਾਰ ਨੂੰ ਰਜਿਸਟਰੀਆਂ ਕਰਨ ਦੀ ਤਨਖਾਹ ਮਿਲਦੀ ਹੈ ਸੋ ਇਹ ਤੂੰ ਲੈ ਲੈ ਪੈਸੇ ਚੱਲਨੇ ਤੇਰੀ ਦ੍ਰਿਸ਼ਟੀ ਹੋਗੀ ਉਹ ਬਾਬਾ ਜਿਹੜਾ ਸਾਰਾ ਦਿਨ ਬਸੀਕਾ ਨਵੀਸਾ ਨੂੰ ਬਾਹਰ रजिस्ट्रिया दिखाई गया देखो यार सही है यार पैसे तो ले नहीं यार यार जा कोई गलती होनी यार देख लो यार सही है यार ऐसे मतलब सानू ही यकीन नहीं आता इस गल का भी जे पैसे ना ले काम कोई कोई ना कोई कुंडी चली होनी उन्हें बच्चे खून चाह ना इन्होंने वाड़ी है लीडर ने डब्बे तो उदर ही जाएंगे जिधर इंजन लगे जाऊगा सो इस करके ਬੜਾ ਮੁਸ਼ਕਿਲ ਜੈ ਇੰਪੋਸੀਬਲ ਜਿਹਾ ਲੱਗਦਾ ਹੈ ਇਹ ਕੰਮ ਵੀ ਬਿਨਾ ਪੈਸੇ ਦਾ ਨੌਕਰੀ ਮਿਲ ਗਈ ਯਾਰ ਮੈਂ ਰਿਸ਼ਤਾ ਦੇਖਣ ਵੇਲੇ ਵੀ ਬੜੇ ਮਾਣ ਨਾਲ ਦੱਸਦੇ ਸੀ ਮੁੰਡਾ ਆ ਲੱਗਿਆ ਹੋਇਆ ਐਨੀ ਤਨਖਾਹ ਐ ਇੰਨੀ ਉੱਤੋਂ ਬੜੇ ਮਾਣ ਨਾਲ ਉਹ ਵਸੀ ਵੀ ਕਿ ਸੀੜੀ 'ਚ ਕੀਤਾ ਸੀਗਾ ਵੀ ਕਹਿੰਦੇ ਵੀ ਕੋਈ ਕਹਿੰਦਾ 50000 ਉੱਤੋਂ ਮਹੀਨੇ ਦਾ ਕੋਈ ਕਹਿੰਦਾ 60 ਉੱਤੋਂ ਕੋਈ ਸਲਾਮ ਕਰਦੇ ਸੀ ਉਹਨਾਂ ਨੇ ਫੌਜ ਫੌਜੀ ਜਵਾਨ ਦੇ ਘਰੇ ਚਲੇ ਗਏ ਉਹ ਕਹਿੰਦੇ ਜੀ ਕਿਵੇਂ ਕਹਿੰਦੇ ਫੌਜ ਚ ਨੇ ਤੇ ਐਨੀ ਤਨਖਾਹ ਹੈ ਖਾਣਾ ਪੀਣਾ ਸਾਰਾ ਕੰਟੀਨ ਚੋਂ ਤੇ ਕਹਿੰਦੇ ਜੀ ਉੱਤੋਂ ਉੱਤੋਂ ਤਾਂ ਕਹਿੰਦੇ ਬੰਬ ਵੀ ਆਉਂਦੇ ਆਈ ਫਿਰ ਉੱਤੋਂ ਹੋਰ ਕੀ ਆਉਣਾ ਉਹਨਾਂ ਨੂੰ ਠੀਕ ਹੈ ਨਾ ਸੋ ਇਹ ਉੱਤੋਂ ਵਾਲਾ ਕੰਮ ਆਪਾਂ ਨੂੰ ਬੰਦ ਕਰਨਾ ਪੈਣਾ ਕਿਉਂਕਿ ਉਹ ਜਿਹੜਾ ਉੱਤੋਂ ਹੈ ਨਾ ਉਹ ਉਹਨੇ ਬੜੇ ਘਰ ਬਰਬਾਦ ਕਰਤੇ ਜੀ ਬਣਾਏ ਉਹਨੇ ਘੱਟ ਨਹੀਂ ਬਰਬਾਦ ਜ਼ਿਆਦਾ ਕੀਤੇ ਉਹਨੇ ਹੁਣ ਤੁਸੀਂ ਕਿਸੇ 10000 ਰੁਪਏ ਮੰਗ ਲਓ ਤੇ ਤੇਰਾ ਕੰਮ ਤਾਂ ਹੋਊਗਾ ਹੁਣ ਲਿਆ ਦਊਗਾ ਚਲਦਾ 10000 ਉਹ ਪਤਾ ਨਹੀਂ ਕਿਵੇਂ ਕਿਵੇਂ ਲਿਆਊਗਾ ਕਿਦੇ ਪੱਗ ਪੈਰੀ ਪੱਗ ਤਰੂਗਾ ਕਿਹਦੀਆਂ ਮਿੰਤਾਂ ਕਰੂਗਾ ਕਿੰਨਾ ਵਿਆਜ ਤੇ ਫੜੂਗਾ ਕਿੰਨਾ ਉਹਦਾ ਸਿਸਟਮ ਹੱਲ ਲਿਜੂਗਾ ਸਾਰਾ ਤੇ ਇਹ ਨਹੀਂ ਆਪਾਂ ਸੋਚਦੇ ਨਾ ਬਸ ਸਿਰਫ ਇੰਨਾ ਕਹਿ ਦੇਣਾ ਭਗਾ ਕੇ ਮਾਰ ਦੇ ਫਾਇਲ ਅਫਸਰ ਜਦ ਰੋਤੀ ਜਿਹਦੇ ਨਾਲ ਆ ਜਨਾ ਤੂੰ ਤੈਨੂੰ ਪਤਾ ਨਹੀਂ ਵੀ ਤਾਂਹਾਂ ਤੱਕ ਜਾਂਦਾ ਸਾਰਾ ਇਹ ਜਾਂ ਥੱਲੇ ਤੱਕ ਜਾਂਦਾ ਸੋ ਇਹ ਤਾਂ ਹਾਂ ਤੱਕ ਥਲੇ ਤੱਕ ਕਾਲਾ ਸਿਸਟਮ ਜਿਹੜਾ ਬੰਦ ਕਰਨਾ ਪਊਗਾ ਏਡੀ ਕੋ ਗਾਤ ਗੱਲ ਨਹੀਂ ਕਰ ਸਕਦੇ ਆਪਾਂ ਤੇ ਉਹਨਾਂ ਨੂੰ ਆਪ ਦੇਖੋ ਇੱਥੇ 40 ਲੱਖ ਦੇ ਕੇ ਆਪਾਂ ਉੱਥੇ ਕਿਉਂ ਜਾਈਏ ਕਿਉਂਕਿ ਉਥੇ ਡਿਸਪਲਨ ਹੈ ਉਥੇ ਮੰਤਰੀ ਤੇ ਸੰਤਰੀ ਕਾਨੂੰਨ ਇੱਕੋ ਹੀ ਹੈ ਉਥੇ ਆਜਾਂ ਨਹੀਂ ਚੱਲਦਾ ਹੈਗਾ ਵੀ ਆਹ ਮੂਰੇ ਆ ਜੂਗਾ ਮੰਗਰਾ ਰਹੇ ਜੂਗਾ ਸੋ ਉਹ ਨਹੀਂ ਕਦੇ ਹਾਂ ਉਹ ਤਾਂ ਵੱਡੇ ਲੈਵਲ ਤੇ ਚੱਲਦੀ ਹੋਊਗੀ ਉਹ ਤਾਂ ਫਿਰ ਪੂਰੀ ਦੁਨੀਆ 'ਚ ਕਿਸੇ ਵੀ ਚੀਜ਼ ਦਾ ਬినాਸ਼ਤਾ ਹੋ ਨਹੀਂ ਸਕਦਾ ਪਰ ਆਮ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦੀ ਇੱਥੇ ਆਮ ਲੋਕ ਹੀ ਪ੍ਰਭਾਵਿਤ ਹੁੰਦੇ ਆ ਕੋਈ ਅਫਸਰ ਦੇ ਘਰੋਂ ਜੀ ਬੈੱਡ ਦੇ ਥੱਲੋਂ ਮਿਲ ਗਈ 50 ਕਰੋੜ ਕੀ ਕਰਨਾ ਯਾਰ ਬੈੱਡ ਦੇ ਥੱਲੇ ਰੱਖ ਕੇ ਪਤਾ ਨਹੀਂ ਕਿੰਨਿਆਂ ਨੂੰ ਲੁੱਟਿਆ ਹੋਊਗਾ ਕਿੰਨਿਆਂ ਦੀ ਸੁਪਨੇ ਮਾਰੇ ਹੋਣੇ ਕਿੰਨਾਂ ਦੇ bari ਕੱਟ ਕੇ ਕਿਸੇ ਹੋਰ ਦਾ ਨੰਬਰ ਲਾਇਆ ਹੋਣਾ ਉਹ ਉਹਨਾਂ ਨੇ ਬਾਅਦ ਜਾ ਗਾ ਹੁਣ ਫਿਰ ਉਸ ਤੋਂ ਬਾਅਦ ਜਿਹੜੇ ਉਹਨਾਂ 'ਚ ਪਾਰਿਸ਼ਤੇ ਲੱਗਣਗੇ ਜਾਂ ਪੈਸੇ ਨਾਲ ਲੱਗਣਗੇ ਉਹ ਆਪਣੇ ਕੰਮ ਨਾਲ ਨਹੀਂ ਇਨਸਾਫ ਕਰਦੇ ਹੋਣਗੇ ਜਾਂ ਤਾਂ ਉਹਨਾਂ ਦੀ ਡਿਗਰੀ ਨਹੀਂ ਹੋਊਗੀ ਪ੍ਰੋਪਰ ਜਾਂ ਸਕਿੱਲਸ ਨਹੀਂ ਹੋਣਗੀਆਂ ਉਹਨਾਂ ਨੇ ਫਿਰ ਗਾਹਾਂ ਜਿਹੜੇ ਪੁਲ ਬਣਾਏ ਹੋਣੇ ਉਹਨਾਂ ਨੇ ਕਿੰਨੇ ਮਾਰੇ ਹੋਣੇ ਗਾਹਾਂ ਜੋ ਉਹਨਾਂ ਨੇ ਜਿੱਥੇ ਜੋਗ ਕੀਤੀ ਹੋਣੀ ਜੇ ਆਮ ਸਿਹਤ ਵਿਭਾਗ ਦੇ ਸੰਬੰਧ ਦਾ ਕੋਈ ਡਾਕਟਰ ਲੱਗ ਗਿਆ ਕੋਈ ਇਦਾਂ ਦਾ ਉਹਨੇ ਕਿੰਨੇ ਮਾਰੇ ਹੋਣੇ ਫਿਰ ਸੋ ਸਾਡੇ ਤਾਂ ਮਤਲਬ ਜ਼ਿੰਦਗੀਆਂ ਦੀ ਵੈਲਿਊ ਹੀ ਖਤਮ ਕਰਤੀ ਇਸ ਕਰਕੇ ਆਪਾਂ ਇਹ ਆਪਾਂ ਵਾਪਸ ਲੈ ਕੇ ਆਉਣਾ ਹੈ ਇਹ ਪੰਜਾਬ ਦੀ ਜਿਹੜੀ ਗਲੋਰੀ ਕਿ ਚਲੋ ਹਮੇਸ਼ਾ ਪੰਜਾਬ ਹੀ ਲੀਡ ਕਰਦਾ ਹੈ ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ ਚਾਹੇ ਹਰੀ ਕ੍ਰਾਂਤੀ ਹੋਵੇ ਹਮੇਸ਼ਾ ਪੰਜਾਬ ਅੱਗੇ ਖੜਦਾ ਹੈ ਚਾਹੇ ਲੜਨਾ ਹੋਵੇ ਚਾਹੇ ਦੁਸ਼ਮਣਾਂ ਨਾਲ ਲੜਨਾ ਹੋਵੇ ਚਾਹੇ ਦੇਸ਼ ਦੀ ਸ਼ਰਧਾਂ ਦੀ ਰਾਖੀ ਕਰਨੀ ਹੋਵੇ ਆਜ਼ਾਦੀ ਬਚਾਉਣੀ ਹੋਵੇ ਜੱਲੇ ਹੋਣੀ ਹੋਵੇ ਪੰਜਾਬ ਹੀ ਲੜੇ ਸੋ ਆਪਾਂ ਹੁਣੇ ਕ腐ਸ਼ਨ ਦੇ ਵਿਰੁੱਧ ਵੀ ਇੱਕ ਯੋਧਾ ਹੈ ਨਸ਼ਿਆਂ ਵਿਰੁੱਧ ਵੀ ਇੱਕ ਯੋਧਾ ਹੈ ਇਹ ਐਲਾਨ ਤਾਂ ਜਿਹੜੀਆਂ ਨੇ ਆਪਾਂ ਲਾ ਸਕਦੇ ਆ ਕੋਈ ਅਸੀਂ ਗੱਲ ਨਹੀਂ ਤੁਸੀਂ ਕਰਕੇ ਦੇਖਿਓ ਕੰਮ ਦੇਖੋ ਇਮਾਨਦਾਰੀ ਨਾਲ ਜਿਉਣ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਮੰਨਿਆ ਇਹ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ 1 ਰੁਪਇਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ